ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਭੈਣ ਭਰਾ ਤੰਦਰੁਸਤ ਹੋਵੋਗੇ। ਹਾਂਜੀ, ਜ਼ਿਲ੍ਹਾ ਰੋਜ਼ਗਾਰ ਕਾਰੋਬਾਰ ਬਿਊਰੋ ਮਾਨਸਾ, ਯਾਨੀ ਕਿ ਰੋਜ਼ਗਾਰ ਦਫ਼ਤਰ ਮਾਨਸਾ ਵੱਲੋਂ ਕੀ ਹੈ, ਇੱਕ ਪਲੇਸਮੈਂਟ ਕੈਂਪ ਲਗਾਇਆ ਜਾ ਰਿਹਾ ਭਰਤੀ ਦਾ ਜੀ, ਜਿਹੜਾ ਉੱਨੀ ਨੂੰ ਲੱਗਣਾ ਜੀ, ਉੱਨੀ ਨੌ ਦੋ ਹਜ਼ਾਰ ਪੱਚੀ ਨੂੰ ਦਿਨ ਸ਼ੁੱਕਰਵਾਰ ਨੂੰ ਆ। ਜੋ ਕੈਂਪ ਲੱਗਣਾ ਜੀ, ਇਹ Muthoot micro finance Muthoot micro finance ਵੱਲੋਂ ਲੱਗਣਾ ਜੀ ਇਹ ਕੈਂਪ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਜਿਹੜੀ ਵੈਕੈਂਸੀ ਹੈ, ਰਿਲੇਸ਼ਨ ਆਫਿਸਰ ਦੀ ਭਰਤੀ ਹੈ ਜੀ, ਰਿਲੇਸ਼ਨ ਆਫਿਸਰ ਦੀ ਭਰਤੀ ਹੈ ਜੀ। ਅਤੇ ਉਸ ਦੇ ਵਿੱਚ ਦੱਸਿਆ ਜਾਂਦਾ ਜੀ, ਜਿਹਦੇ ਵਿੱਚ ਇਹ ਜਾਣਕਾਰੀ ਦਿੰਦੇ ਆ ਰੋਜ਼ਗਾਰ ਅਫਸਰ ਸ੍ਰੀ ਰਵਿੰਦਰ ਸਿੰਘ ਜੀ ਨੇ ਦੱਸਿਆ ਹੈ ਕਿ ਇਸ ਪਲੇਸਮੈਂਟ ਕੈਂਪ ਵਿੱਚ ਰਿਲੇਸ਼ਨਸ ਅਫਸਰ ਦੀ ਭਰਤੀ ਲਈ ਘੱਟੋ ਘੱਟ ਜਿਹੜੀ ਯੋਗਤਾ ਚਾਹੀਦੀ ਹੈ ਜੀ, ਉਹ ਬਾਰ੍ਹਵੀਂ ਪਾਸ ਲੜਕੇ ਅਤੇ ਲੜਕੀਆਂ ਦੀ ਜ਼ਰੂਰਤ ਹੈ, ਜਿਨ੍ਹਾਂ ਦੀ ਉਮਰ ਕੀ ਵੀਹ ਤੋਂ ਲੈ ਕੇ ਤੀਹ ਸਾਲ ਤੱਕ ਦੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਲੜਕੇ ਅਤੇ ਲੜਕੀ ਦੋਨਾਂ ਜ਼ਰੂਰਤ ਹੈ, ਠੀਕ ਹੈ ਜੀ। ਅਤੇ ਜਿਨ੍ਹਾਂ ਦੀ ਜਿਹੜੀ ਉਮਰ ਹੈ ਜੀ, ਉਹ ਘੱਟੋ ਘੱਟ ਵੀਹ ਤੋਂ ਤੀਹ ਸਾਲ ਦੀ ਹੋਣੀ ਚਾਹੀਦੀ ਹੈ ਜੀ। ਇਹ ਵੀ ਧਿਆਨ ਰੱਖਿਆ ਜਾਵੇ, ਵੀਹ ਤੋਂ ਘੱਟ ਨਾ ਹੋਵੇ, ਯਾਨੀ ਕਿ ਤੀਹ ਤੋਂ ਵੱਧ ਨਾ ਹੋਵੇ, ਠੀਕ ਹੈ ਜੀ। ਉਸ ਤੋਂ ਬਾਅਦ ਉਹ ਜੋ ਸਰੀਰਕ ਤੌਰ 'ਤੇ ਫਿੱਟ ਹੋਣੇ ਚਾਹੀਦੇ ਨੇ ਜੀ। ਉਸ ਤੋਂ ਬਾਅਦ ਨੈਕਸਟ ਜੀ, ਉਹਨਾਂ ਨੇ ਦੱਸਿਆ ਕਿ ਕੈਂਪ ਵਿੱਚ ਜੋ ਵੀ ਕੈਂਡੀਡੇਟ ਭਾਗ ਲੈਣਾ ਚਾਹੁੰਦੇ ਨੇ, ਉਹ ਪ੍ਰਾਰਥੀ ਆਪਣੇ ਸਰਟੀਫਿਕੇਟ ਦੀਆਂ ਫੋਟੋ ਕਾਪੀਆਂ, ਆਧਾਰ ਕਾਰਡ ਦੀ ਫੋਟੋ ਕਾਪੀ, ਰਿਜ਼ਿਊਮ ਲੈ ਕੇ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਕੇਵਲ ਮਾਨਸਾ, ਜੋ ਡੀ ਸੀ ਕੰਪਲੈਕਸ ਸੁਵਿਧਾ ਕੇਂਦਰ ਦੇ ਉੱਪਰ ਹੈ ਜੀ ਬਿਲਡਿੰਗ, ਉੱਥੇ ਜਾਣਾ ਗਾ। ਜੋ ਸਮਾਂ ਰਹਿ ਜਾਣਾ ਗਾ, ਉਹ ਰਹਿ ਜਾਣਾ ਸਾਢੇ ਦਸ ਵਜੇ ਸਵੇਰੇ ਪਹੁੰਚ ਜਾਣਾ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਤਨਖਾਹ, ਤਨਖਾਹ ਇੱਥੇ ਤੁਹਾਨੂੰ ਜਿਹੜੀ ਮਿਲਣ ਜਾ ਰਹੀ ਹੈ ਜੀ ਉੱਨੀ ਹਜ਼ਾਰ ਪਲੱਸ ਫਿਊਲ ਖਰਚਾ, ਤੁਹਾਨੂੰ ਜਿਹੜਾ ਵੀ ਤੁਸੀਂ ਬਾਈਕ 'ਤੇ ਆਉ ਜਾਓਗੇ, ਤੁਹਾਨੂੰ ਖਰਚਾ ਮਿਲ ਜੂਗਾ। ਉਸ ਤੋਂ ਇਨਸੈਂਟਿਵ ਅਲੱਗ ਮਿਲ ਜੂਗਾ, ਠੀਕ ਹੈ ਜੀ। ਅਤੇ ਵਧੀਆ ਜਾਣੀ ਕਿ ਸੈਲਰੀ ਆ। ਉਸ ਤੋਂ ਬਾਅਦ ਜੇ ਗੱਲ ਕਰੀਏ ਟੋਟਲ ਕਿੰਨੀਆਂ ਅਸਾਮੀਆਂ ਨੇ, ਟੋਟਲ ਦੋਸਤੋ ਪੰਜਾਹ ਅਸਾਮੀਆਂ ਨੇ ਇਹਦੇ ਵਿੱਚ। ਉਸ ਤੋਂ ਬਾਅਦ ਗੱਲ ਕਰੀਏ ਜੇ ਇੰਟਰਵਿਊ ਦਾ ਜੋ ਟਾਈਮਿੰਗ ਵਗੈਰਾ ਹੈਗਾ, ਸਮਾਂ ਤੁਹਾਨੂੰ ਦੱਸ ਦਿੱਤਾ। ਟਾਈਮਿੰਗ ਹੈਗੀ ਹੈ, ਦੁਬਾਰਾ ਦੱਸ ਦਿੰਦੇ, ਸਾਢੇ ਦਸ ਵਜੇ ਤੋਂ ਦੁਪਹਿਰ ਇੱਕ ਵਜੇ ਤੱਕ ਰੱਖਿਆ ਗਿਆ ਹੈਗਾ। ਇੱਕ ਵਜੇ ਤੱਕ ਤੁਸੀਂ ਜਾ ਸਕਦੇ ਹੋ ਜੇਕਰ ਦੂਰ ਦੁਰਾਡੇ ਤੋਂ ਆ ਰਹੇ ਹੋ। ਵਧੇਰੇ ਜਾਣਕਾਰੀ ਲਈ ਦੋਸਤੋ ਨੀਚੇ ਕਮੈਂਟ ਵੀ ਕਰ ਸਕਦੇ ਹੋ ਅਤੇ ਨਾਲ ਹੀ ਇਹਨਾਂ ਦਾ ਹੈਲਪਲਾਈਨ ਨੰਬਰ ਜੋ ਦਿੱਤਾ ਗਿਆ, ਇਸ 'ਤੇ ਵੀ ਤੁਸੀਂ ਨੀਚੇ ਮੈਸੇਜ ਕਰੋ, ਉਹਨਾਂ ਨਾਲ ਰਾਬਤਾ ਕਾਇਮ ਕਰਕੇ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ, ਠੀਕ ਹੈ ਜੀ। ਉਮੀਦ ਕਰਦਾ ਦਿੱਤੀ ਜਾਣਕਾਰੀ ਤੋਂ ਤੁਸੀਂ ਸੰਤੁਸ਼ਟ ਹੋਵੋਗੇ। ਵੀਡੀਓ ਵਧੀਆ ਲੱਗੀ, ਵੀਡੀਓ ਕਰ ਦਿਓ ਲਾਈਕ, ਸ਼ੇਅਰ ਅਤੇ ਫਸਟ ਟਾਈਮ ਚੈਨਲ 'ਤੇ ਪਲੀਜ਼ ਚੈਨਲ ਨੂੰ ਕਰ ਲਓ ਫੋਲੋ। Thank you ਜੀ।